ਵੀਰੋ, ਹੁਣ ਚੱਲੇ ਸੀ ਆਪਾਂ ਸ਼ਹਿਰ ਤੇ ਆ ਰਿਹਾ ਅਮਨੀਤ ਦਾ ਮੋਟਰਸਾਈਕਲ। ਅਮਨੀਤ ਕਾਣੇ ਰੱਖਣੀ ਅੱਜ ਨੀਂਹ ਕੋਠੇ ਦੀ, ਤੋਂ ਲੱਡੂ ਲੁੱਡੂ ਲੈਣਾ ਆ। ਤੇ ਆਪਣਾ ਬੇਲੀ ਇੱਕ ਹੋਰ ਆ ਯਾਰ, ਉਹ ਸਕੂਲ ਕੋਲੇ ਖੜਾ ਬੰਡੀਕੀ ਜਾਂਦਾ, ਠੀਕ ਹੈ ਜੀ। ਉਹਦੇ ਕੋਲੇ ਚੱਲਦੇ ਆ ਤੇ ਫਿਰ ਸ਼ਹਿਰ ਜਾ ਕੇ ਆਉਣਾ ਉਹਦੇ ਨਾਲ ਥੋੜਾ ਜਿਹਾ ਕੰਮ, ਠੀਕ ਹੈ ਮੇਰੇ ਵੀਰੋ। ਤੜਕੇ ਦਾ ਹੁਣ ਬਲੌਗ ਸਟਾਰਟ ਕੀਤਾ, ਉਹਦਾ ਰੀਜ਼ਨ ਆਪਾਂ ਥੋੜਾ ਜਿਹਾ ਗਾਂਹ ਜਾ ਕੇ ਦੱਸਾਂਗੇ ਕੀ ਰੀਜ਼ਨ ਹੈ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵੀ ਭਰਾਵਾਂ ਨੂੰ। ਤੇ ਰਾਤ ਦੇ ਭਰਾਵਾ ਸੁੱਤੇ ਨਹੀਂ, ਪਸ਼ੂ ਨੇ ਤੰਗ ਕਰਤਾ। ਤੇ ਹੁਣ ਕਰੰਟ ਵਾਲੀ ਤਾਰ ਉਹ ਤਾਂ ਬੇਲੀ ਨੇ ਲਿਆਉਣੀ, ਕਰੰਟ ਵਾਲੀ ਤਾਰ ਉਹਦੇ ਨਾਲ ਚੱਲੇ ਸੀਗੇ। ਤੇ ਉਧਰੋਂ ਗਗਨ ਵੀ ਆਉਂਦਾ ਬਈ, ਹੁਣ ਐ ਨਾ ਕਹਦੇ ਵੀ ਕੋਈ ਖਾਦਾ, ਅੱਖਾਂ 'ਚ ਨੀਂਦ ਆ ਰਾਤ ਦੀ। ਤੇ ਇੱਕ ਨਾ ਚੱਲੇ ਆ ਮਟੀਲੀ, ਮਟੀਲੀਓਂ ਆਣ ਕੇ ਫਿਰ ਕਬੂਤਰ ਕਬਾਤਰ ਅੱਜ ਉਡਾਏ ਨੀ ਗੇ ਕਿਉਂਕਿ ਨੀਂਦ ਸੀ, ਨੀਂਦ ਆਈ ਜਾਂਦੀ ਸੀ। ਇਹਦਾ ਫੋਨ ਆਇਆ, ਕਹਿੰਦਾ ਮਟੀਲੀ ਜਾਣਾ, ਇਹ ਸੰਗ ਦਾ ਬਾਹਲਾ, ਕਹਿੰਦਾ ਆਇਆ ਚੱਲੀਏ। ਮੈਂ ਕੋਈ ਨਹੀਂ ਚੱਲ ਵੜਾਂਗੇ। ਓਏ ਕਿਉਂ ਨਾ ਪੈ ਚੋ। ਤੇ ਹੁਣ ਮਟੀਲੀ ਚੱਲੇ ਆ, ਠੀਕ ਹੈ ਜੀ। ਤੇ ਉਧਰੋਂ ਗਗਨ ਵੀ ਆ ਰਿਹਾ ਏ ਤੇ ਉਹਨੂੰ ਮੈਂ ਫੋਨ ਲਾ ਕੇ ਪੁੱਛਿਆ, ਘੰਟਾ ਹੋ ਗਿਆ ਉਹਨੂੰ ਉਡੀਕੀ ਜਾਂਦੇ ਨੂੰ। ਹਾਂਜੀ ਮੇਰੇ ਵੀਰੋ, ਅੱਜ ਸਾਡੇ ਹੈਂ ਜਾਂਦਾ ਜੀ 775। ਅੱਜ ਸਾਡੇ ਪਿੰਡ ਵੱਲੋਂ ਜੀ ਲਾਏ ਛਬੀਲ ਦਾ,
ਲੈ ਝੂਠਾ ਗਲਾਸ ਰੱਖ ਕੇ।
ਛਬੀਲ ਲਾਈ ਹੈ ਬਾਈ ਹੋਰਾਂ ਨੇ ਤੇ ਪੰਪ ਵੱਲੋਂ ਲਾਈ ਹੈ ਜੀ। ਬਹੁਤ ਵਧੀਆ ਪ੍ਰੋਗਰਾਮ ਆ। ਤੇ ਹੁਣ ਚੱਲਦੇ ਆ ਜੀ ਮੰਡੀ ਨੂੰ ਆਪਾਂ ਪੀ ਕੇ। ਤੇ ਤੇਲ ਪਾਉਣ ਆਏ ਸੀ ਇੱਥੋਂ, ਨਾਲੇ ਦੋ ਦੋ ਗਲਾਸ ਅਸੀਂ ਵੀ ਤੇਲ ਪਵਾ ਲਏ। ਚਲੋ ਓਕੇ ਬਾਈ, ਚੱਲ ਆਏ। ਲਓ ਬਾਬੇ, ਪਹੁੰਚ ਚੁੱਕੇ ਆ ਜੀ ਸ਼ਹਿਰ। ਅੱਗੇ ਜਾ ਰਿਹਾ ਗਗਨਦੀਪ ਸਿੰਘ ਗਿੱਲ ਵਲੌਗਸ ਔਰ ਇੱਥੋਂ ਅਸੀਂ ਲੈਣੀ ਆ ਇਹਨੇ ਬੋਰ ਤੇ ਲਾਉਣ ਨੂੰ ਐਂਗਲਾਂ ਜੀ, ਠੀਕ ਹੈ ਜੀ।
ਕਹਿਣ ਲੱਗਿਆ ਐਂਗਲਾਂ ਲੈਣੀਆਂ ਆਪਦੇ।
ਤੇ ਇੰਜਨ ਫਿੱਟ ਕਰਨਾ, ਠੀਕ ਹੈ।
ਸਲੈਂਸਰ ਦੇਖੀ,
ਆ ਮੋਟਰਸਾਈਕਲ ਵੇਚਣਾ ਬਈ, ਕਿੰਨੇ ਦਾ ਲੈਣਾ
ਸਲੈਂਸਰ ਦੇਖ, ਸਲੈਂਸਰ
ਬਾਈ?
ਬਾਈ ਆ 10 ਰੁਪਏ ਲੈ ਲੈ ਯਾਰ ਮੋਟਰਸਾਈਕਲ।
ਮੋਟਰਸਾਈਕਲ ਵੇਚਣਾ,
ਕਾਪੀ ਕੁੱਪੀ ਕਾਗਜ਼ ਨਹੀਂ, ਫਿਰ ਤਾਂ ਏਜੰਸੀ ਚ ਵੇਚ ਕੇ ਆਉਂਦੇ।
ਕਾਪੀ ਕਾ ਕੁਝ ਨਹੀਂ, ਬੰਦਾ ਹੈਗਾ ਕੱਲਾ। ਲੋ ਬਾਬੇ, ਇੱਥੇ ਚੈਨਲ ਭਾਲਦੇ ਫਿਰਦੇ ਆ, ਕਬਾੜੀਆਂ ਤੋਂ ਚੈਨਲ ਲੈਣਾ ਸੀ ਬੋਰ ਤੇ ਰੱਖਣ ਨੂੰ। ਉਹ ਸੱਚ ਯਾਰ, ਕੂਲਰ ਦਾ ਸਲੜਾ ਗਲਿਆ ਵੇਖ ਯਾਰ।
ਕੀ
ਆਹਾ
ਤੇ ਵਾਧੂ ਪਏ ਆ, ਮੈਂ ਤਾਂ ਕੂਲਰ ਹੀ ਭਾਲਦਾ ਸਾਫ ਤਾਂ ਤੇ ਮੈਨੂੰ ਲੱਭ ਜੇ।
ਸਾਫ ਤਾਂ ਕੋਈ
ਆਹ ਖਲਾ ਲਾ, ਆਹ ਖਲਾ ਲਾ, ਆਂਦੇ ਵੀ ਗਲੇ
ਆ ਤਾਂ ਆ ਗਲਿਆ ਖੋਜ ਤਾਂ ਆਪਦੇ ਲੱਗਿਆ ਸਾਡੇ।
ਉਹ ਸੀ ਆ ਸੀ।
ਨਹੀਂ, ਇਹ ਕੰਮ ਦੇ ਵਿੱਚ ਹੀ ਪੂਰਾ ਹੈ ਨਹੀਂ। ਵੱਡਾ ਕੂਲਰ ਆ 10 ਵਜੇ 10 ਜੀ। ਬਾਬੇ ਉਹ ਆ ਗਏ ਪੁੱਠੇ ਘਰੇ, ਆਣ ਕੇ ਸਾਹ ਸੂ ਲੈ ਲਿਆ, ਚਾਹ ਚੂ ਪੀ ਲਈ ਤੜਕੇ ਦੇ। ਸਾਰਾ ਦਿਨ ਸ਼ਹਿਰ 'ਚ ਹੀ ਨਿਕਲ ਗਿਆ, ਹੁਣ ਆਏ ਆ ਪੁੱਠੇ, ਠੀਕ ਹੈ ਜੀ। ਤੇ ਫਿਲਹਾਲ ਬੱਕਰੀ ਖੋਲ ਕੇ ਬੰਨੀ ਆ ਅੰਦਰ, ਠੀਕ ਹੈ ਜੀ। ਇੱਕ ਤਾਂ ਪੱਠਾ ਹੀ ਤੇ ਇੱਕ ਹੋਰ ਹੀ, ਠੀਕ ਹੈ ਬਾਬਿਓ। ਇਹਨਾਂ ਨੂੰ ਤੜੀਏ ਅੰਦਰ ਪਹਿਲਾਂ ਤਾਂ, ਅੰਦਰ ਕੀ ਪਿੰਜਰੇ ਕੋਲੇ ਬੰਨ੍ਹਦੇ ਆ। ਇੱਕ ਆਪਣਾ ਛੋਟੂ ਗੈਂਗ ਹੋਰ ਹੀ, ਠੀਕ ਹੈ ਜੀ। ਮੇਰੇ ਵੀਰੋ, ਹੁਣ ਪਾ ਦਈਏ ਕਬੂਤਰਾਂ ਨੂੰ ਦਾਣੇ, ਠੀਕ ਹੈ ਜੀ। ਆਥਣ ਹੋ ਚੁੱਕਿਆ ਏ। ਤੇ ਨਾਲੇ ਯਾਰ ਨਾ ਬੱਚਾ, ਛੋਟਾ ਬੱਚਾ ਆਪਣਾ, ਉਹ ਫੰਗ ਜੇ ਸਿੱਟੀ ਖੜਾ, ਪਤਾ ਨਹੀਂ ਪਾਣੀ ਪੂਣੀ ਨਹੀਂ ਪੀਤਾ, ਪਤਾ ਨਹੀਂ ਕੀ ਚੱਕਰ ਆ। ਉਹ ਵੇਹਨੇ ਗਾਂਹ ਜਾ ਕੇ ਆਪਾਂ। ਖੁੱਡੇ 'ਚ ਗਰਮੀ ਬਹੁਤ, ਓਹੋ ਸ਼ਰਟ ਫਟ ਚੱਲੀ ਸੀ। ਆਏ ਓਏ ਮਾਲਕਾ ਸੱਚੇ ਪਾਤਸ਼ਾਹ। ਹਾਂ, ਤੂੰ ਗਲਤ ਜਗ੍ਹਾ ਤੇ ਅੰਡੇ ਲਾ ਲਏ ਪੁੱਤ, ਤੂੰ ਇੱਥੇ ਅੰਡੇ ਨਹੀਂ ਲਾਉਣੇ ਸੀਗੇ। ਲੈ ਵੀ ਜੱਟਾ, ਕੀ ਕਹਿਣੇ ਆ। ਹਾਂ, ਉਹ ਡਿੱਗ ਪਏ ਸੀ।
ਲਓ ਵੀ, ਹਾਂ ਵੀ ਪੁੱਤ, ਪਾਣੀ ਨਹੀਂ ਪੀਤਾ ਤੈਂ? ਪਾਣੀ ਤਾਂ ਪੀਤਾ ਹੀ, ਚੱਕਰ ਕੀ ਹੈ ਤੈਨੂੰ ਕਿ ਗਰਮੀ ਬਾਹਲੀ ਹੈ? 10 ਮਿੰਟ ਬਾਹਰ ਕੱਢੀਏ ਇਹਨਾਂ ਨੂੰ, ਸੇਕ ਬਹੁਤ ਹੈ ਖੁੱਡੇ 'ਚ। ਠੀਕ ਹੈ ਜੀ, ਆਥਣ ਵੇਲੇ ਸੇਕ ਹੋ ਜਾਂਦਾ, ਪਤਾ ਨਹੀਂ ਕੀ ਚੱਕਰ ਹੈ। ਇਹ ਤਾਂ ਨਾਰਮਲ ਜਿਹੀ ਗੱਲ ਆ, ਆਥਣ ਵੇਲੇ ਸੇਕ ਹੁੰਦਾ, ਦਿਨੇ ਤਾਂ ਬਰਫ਼ ਵਾਂਗੂ ਠੰਡੇ ਪਏ ਹੁੰਦੇ ਆ। ਹੋਰ ਪੁੱਤ ਕਿਵੇਂ ਆ? ਸਤਿ ਸ੍ਰੀ ਅਕਾਲ। ਹੋਰ ਚੁੱਪ ਰਾ। ਤੇ ਬਾਕੀ ਓਕੇ ਦੀਆਂ ਰਿਪੋਰਟਾਂ, ਬਾਹਰ ਕੱਢੀਏ ਇਹਨਾਂ ਨੂੰ, ਛਤਰੀ ਲਾ ਕੇ ਆਈਏ ਪਹਿਲਾਂ ਤਾਂ। ਠੀਕ ਹੈ ਜੀ, ਚੱਲੀਏ ਬਾਹਰ ਕੇਰਾਂ, ਨਾਲੇ ਦਾਣੇ ਦੂਣੇ ਵਾਲੇ ਪਾਣੀ ਦਾਣੇ ਦੂਣਾ ਪਾ ਦਿੰਨੇ ਆ, ਪਾਣੀ ਪੂਣੀ ਰੱਖ ਦਿੰਨੇ ਆ। ਓਹੋ, ਕਿੱਥੇ ਦੂਜੀ ਟਰੇ ਤਾਂ ਨੇੜੇ ਪਈ ਆ। ਚਲੋ ਚਲੋ, ਚਲੀਏ ਬਾਹਰ। ਉਸ ਖੁੱਡੇ ਵਾਲੇ ਵੇਖੀਏ ਪਿਜਨਸ ਆਪਣੇ ਕਿਸ ਤਰ੍ਹਾਂ ਨੇ। ਹਾਂ ਜੀ, ਕਿਆ ਪਤਾ ਨਾ ਯਾਰ, ਗੇਟ ਬੜਾ ਔਖਾ ਖੁੱਲਦਾ ਖੁੱਡੇ ਦਾ, ਪਤਾ ਨੀ ਕੀ ਚੱਕਰ ਆ ਭਾਈ ਯਾਰ। ਓਹੋ, ਤਾਲਾ ਅੜ ਗਿਆ। ਇੱਕ ਮਿੰਟ, ਮਾੜੇ ਬੰਦੇ ਤੋਂ ਗੇਟ ਨਹੀਂ ਖੁੱਲਦਾ, ਅੜ ਕੇ ਅੜ ਜਾਂਦਾ ਨਾ। ਭੈਣ ਦਾ ਯਾਰ, ਨਿਕਲ ਜਾ, ਕਿਉਂ ਗੰਦ ਪਾਇਆ ਜੀ? ਇੱਕ ਮਿੰਟ ਯਾਰ, ਮਤਲਬ ਕੈਮਰਾ ਬੰਦ ਹੀ। ਮੇਰੇ ਵੀਰੋ ਯਾਰ, ਕਬੂਤਰਾਂ ਦੇ ਪਤਾ ਨਹੀਂ ਅੱਜ ਫੰਗ ਜੇ ਕਿਉਂ ਸਿੱਟੀ ਖੜੇ ਆ, ਵੀ ਫੰਗ ਸਿੱਟੀ ਖੜਾ ਏ। ਮਤਲਬ ਗਰਮੀ ਬਾਹਲੀ ਬਣਾਈ ਬੈਠੇ Pigeon ਅੱਜ, ਪਤਾ ਨਹੀਂ ਕੀ ਚੱਕਰ ਹੈ। ਤਾਂ ਬਾਹਰ ਕੱਢਣ ਵਾਲੇ ਆ, ਉਹਨੂੰ ਜਾਲ 'ਚ ਕੱਢ ਦਿੰਨੇ ਆ ਤੇ ਬੱਚਿਆਂ ਨੂੰ ਛਤਰੀ ਤੇ ਲਾ ਦਿੰਨੇ ਆ 2 ਕੁ ਮਿੰਟ। ਉਹਨਾਂ ਓਹੋ, ਬੈਂਡ ਤਾਰ ਅੜ ਗਈ ਸੀ। ਉਹਦੇ ਨਾਲ ਸ਼ਾਂਤੀ ਜਿਹੀ ਹੋ ਜਾਂਦੀ ਹੈ ਯਾਰ, ਕਬੂਤਰ ਨੂੰ ਆ ਜਾਂਦੀ ਹੈ। ਹੁਮਸ ਵੱਜੀ ਪਈ ਹੈ ਖੁੱਡਿਆਂ ਦੇ ਅੰਦਰ। ਗੇਟ ਖੋਲ੍ਹ ਦਈਏ, 10 ਮਿੰਟ ਇੱਥੇ ਬੈਠੇ ਆਪਾਂ ਕਿਹੜਾ ਪਾਸੇ ਜਾਣਾ। ਚਲੋ ਵੀ, ਸੋ ਸੋਟੀ ਲਈਏ ਛੋਟੀ ਜਿਹੀ ਚੱਕ ਕੇ, ਇਹਦੇ ਚ ਹੀ ਲਾ ਦਿੰਦੇ ਆ। ਬਾਬਿਓ, ਆਹ ਪਿਜਨਸ ਆਪਣੇ ਯਾਰ ਫੰਗ ਜੇ ਸਿੱਟੀ ਖੜਾ ਸੀ ਕਬੂਤਰ ਤੇ ਇਹਨੂੰ ਬਾਹਰ ਕੱਢਿਆ ਆਪਾਂ। ਠੀਕ ਹੈ ਜੀ, 10 ਕੁ ਮਿੰਟ ਹਵਾ ਜੀ ਚ ਗੁੰਮ ਵੱਜਿਆ ਪਿਆ, ਬੁਰੇ ਹਾਲ ਹੋਇਆ ਪਿਆ ਮਿੱਤਰੋ। ਉਧਰ ਕੱਢਤੇ ਆ, ਪਿੰਜਰੇ ਚ ਕਬੂਤਰ ਪਾਈਏ ਵੱਡਾ, ਉਹ ਜਿਹੜਾ ਫੰਗ ਸਿੱਟੀ ਖਲੋਤਾ, 10 ਕੁ ਮਿੰਟ ਉਹਨੂੰ ਵੀ ਬਾਹਰ ਕੱਢੀਏ। ਠੀਕ ਹੈ ਜੀ, ਮੇਨ ਉਹੀ ਆ, ਮੇਨ ਕੀ ਮੇਨ ਸਾਰੇ ਹੀ ਆ ਯਾਰ ਆਪਣੇ ਵਾਸਤੇ, ਇੱਕ ਵੀ ਨਹੀਂ ਕੋਈ ਮਾੜਾ ਕਬੂਤਰ, ਆਪਣੇ ਵਾਸਤੇ ਤਾਂ ਚੰਗੇ ਹੀ ਆ ਸਾਰੇ, ਆਪਾਂ ਕਿਸੇ ਨੂੰ ਨਹੀਂ ਮਾੜਾ ਕਹਿੰਦੇ। ਬਾਬੇ, ਉਹ ਕਬੂਤਰ ਦੱਸਿਓ ਆਪਣਾ ਕਿਵੇਂ ਆ। ਠੀਕ ਹੈ ਜੀ, ਖੱਟੀਆਂ ਅੱਖਾਂ ਵਾਲਾ, ਚੈੱਕ ਕਰਕੇ ਦੱਸਿਓ ਹੈ ਓਕੇ ਰਿਪੋਰਟ ਕਿ ਨਹੀਂ। ਇਹ ਵੀ ਵਿਚਾਰਾ ਗਰਮੀ ਬਣਾਈ ਬੈਠਾ ਸੀ, ਤਾਂ ਕਰਕੇ ਬੱਚਿਆਂ ਨੂੰ ਚੋਗਾ ਚਾਗਾ ਦਿੰਦੇ ਆ ਯਾਰ, ਖੁੱਡਿਆਂ 'ਚ ਉਮਸ ਵੱਜੀ ਪਈ ਆ ਹੁਣ, ਤਾਂ ਕਰਕੇ। ਹੁਣ ਆ ਗਿਆ ਦਾਣੇ ਪਾਉਣ ਦਾ ਟਾਈਮ, ਦਾਣੇ ਦੂਣੇ ਪਾ ਦਈਏ ਕਬੂਤਰਾਂ ਨੂੰ ਕੇਰਾਂ। ਆਥਣ ਹੋ ਚੁੱਕਿਆ, ਗਰਮੀ ਬਹੁਤ ਹੈ, ਕਬੂਤਰਾਂ ਦਾ ਸੀਂਟ ਨਿਕਲਿਆ ਪਿਆ ਯਾਰ। ਗਲਤੀ ਆਪਣੀ ਬਹੁਤ ਵੱਡੀ ਹੈ ਜਿਹੜੀ ਹੁਣ ਬੱਚੇ ਕਢਾਈ ਜਾਂਦੇ ਆ ਕਬੂਤਰੀਆਂ ਦੇ ਅੰਡਿਆਂ 'ਚੋਂ। ਠੀਕ ਹੈ ਜੀ, ਬਹਿਣਾ ਗਰਮੀ 'ਚ ਬਹੁਤ ਔਖਾ ਹੈ, ਮਹਾ ਮੂਰਖਾਂ ਆਪਾਂ ਮੈਨੂੰ ਲੱਗਦਾ। ਲੜ ਪਈਆਂ ਉਧਰ, ਲੜ ਪਈਆਂ ਉਧਰ, ਲੜ ਪਈਆਂ, ਹੋਰ ਕੰਮ ਹੀ ਹੈ ਨਹੀਂ, ਸਾਰਾ ਦਿਨ ਆਹੀ ਕੰਮ ਹੈ ਇਹਨਾਂ ਦਾ, ਇੱਕ ਦੂਜੀ ਨਾਲ ਲੜ ਪਈਆਂ ਹੈ ਮਾਵਾਂ ਧੀਆਂ। ਹੁਣ ਭੈਣ ਚ ਪਛਾਣ ਹੀ ਨਹੀਂ ਆਉਂਦੀ ਜੇ 10 ਦਿਨ ਵੱਡੀ ਬੱਕਰੀ ਬਾਹਰ ਰਹੀ ਤਾਂ ਆਪਦੀ ਧੀ ਦੀ। ਚੱਲ ਕੋਈ ਨਾ, ਰੱਖੋ, ਖਾਓ ਛਕੋ ਪੁੱਤਰੋ ਦਾਣੇ ਤੁਸੀਂ ਤਾਂ, ਪਾਣੀ ਤੁਹਾਨੂੰ ਰੱਖ ਦਿੰਦਾ ਮੈਂ। ਮੇਰੇ ਵੀਰੋ, ਬਲੌਗ ਦੀ ਕਰਦੇ ਹਾਂ ਜੀ ਐਂਡਿੰਗ, ਦਾਣੇ ਦੂਣੇ ਪਾ ਕੇ ਓਕੇ ਰਿਪੋਰਟ ਕਰਤੀ ਜੀ। ਬਾਕੀ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ।